वाल्मीकि जय भीम जय भारत मैं धर्मक्रिया स्वामी हरिदास जी ने आज समाज ਦੇ ਬਹੁਤ ਹੀ ਗਜਾਰੂ ਸੰਗਠਨ ਜਿੰਨੇ ਵੀ ਆ ਸਾਡੇ ਸਮਾਜਿਕ ਧਾਰਮਿਕ ਸੰਗਠਨਾਂ ਦੀ ਇੱਕ ਮੀਟਿੰਗ ਜਿਹੜੀ ਆ ભગવાન ਵਲਮਿਕੀ ਮੂਰਤੀ ਤੇ ਕੀਤੀ ਗਈ ਆ ਔਰ ਜਿੰਨੇ ਵੀ ਨਾਸੇ ਲਾਇਆ ਗਿਆ ਸੀ ਛੋਟੇ ਸਮੇਂ ਦੇ ਵਿੱਚ ਉਹ ਸਾਰੇ ਇੱਥੇ ਪਹੁੰਚੇ ਨੇ ਇਸ ਦਾ ਮਕਸਦ ਇਹ ਸੀ ਮੀਟਿੰਗ ਦਾ ਕਿ ਜੋ ਪਰਮਾਤਮਾ ਵਲਮਿਕੀ ਮਹਾਰਾਜੀ ਦਾ ਪ੍ਰਗਟ ਦਿਵਸ 17 ਤੁਬ ਨੂੰ ਮਨਾਇਆ ਜਾ ਰਿਹਾ ਉਸ ਤੋਂ ਪਹਿਲੇ ਜਿਹੜੇ 7 ਹਫ਼ਤੇ ਅਸੀਂ ਗਿਣਤੀ ਕੀਤੀ ਆ ਵੀ 7 ਹਫ਼ਤੇ ਰਹਿ ਗਏ ਨੇ ਉਹ 7 ਹਫ਼ਤੇ ਆਪਾਂ ਕਿਸਾਂ ਉਹਦੀ ਸ਼ੁਰੂਆਤ ਨਵੇਂ ਸਿਰੇ ਤੋਂ ਕੀਤੀ ਆ ਵੀ ਪ੍ਰਚਾਰ ਦਾ ਮਾਧਿਅਮ ਵਧੇ ਉਹਦੇ ਵਿੱਚ 10 ਅਹਿਤਵਾਰ ਨੂੰ ਜਿਵੇਂ ਕਿ ਜਿਹੜੀ 25 ਤਰੀਕ ਆ ਰਹੀ ਆ 25 ਅਗਸਤ ਨੂੰ ਪਹਿਲਾ ਸੱਸੰਗ ਜਿਹੜਾ ਵਾ ਉਹ ਹੋਏਗਾ ਉਹਦੇ ਵਿੱਚ ਮੈਂ ਸਾਰੀਆਂ ਸੰਤਾ ਨੂੰ ਸਾਡੇ ਜਿੰਨੇ ਵੀ ਸਮਾਜ ਦੇ ਲੋਕ ਨੇ ਉਹ ਉਹਨਾਂ ਨੇ ਚਰਨਾ ਵਿੱਚ ਬੇਨਤੀ ਕਰਦਾ ਵਾਂ ਉਹ ਆਪਣੇ ਪਰਿਵਾਰਾਂ ਸਿਹਤ ਜਿਹੜਾ ਵਾ ਉਹ ਇੱਥੇ ਪਹੁੰਚਣ ਔਰ ਪਰਿਵਾਰ ਦੀ ਜਿਹੜੀ ਖੁਸ਼ਹਾਲੀ ਵਾਸਤੇ ਵੀ ਆਪਾਂ ਔਰ ਦੇਸ਼ ਦੀ ਖੁਸ਼ਹਾਲੀ ਵਾਸਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਸ਼ਹਿਰ ਦੀ ਖੁਸ਼ਹਾਲੀ ਵਾਸਤੇ ਪਰਮਾਤਮਾ ਦੇ ਅੱਗੇ ਸਾਰਿਆਂ ਨੇ ਆਈ ਨਤਮਸਤਕ ਹੋਣਾ ਵਾ ਸਾਸਨ ਕਰਨਾ ਆਰਤੀ ਹੋਏਗੀ ਸਾਰਾ ਉੱਤੇ ਪ੍ਰਬੰਧ ਜਿਹੜਾ ਵਧੀਆ ਤਰ੍ਹਾਂ ਕੀਤਾ ਗਿਆ ਹੈ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਸਾਡੇ ਕੌਮੀ ਗਾਇਕ ਨੇ ਮੰਮੀ ਸ਼ਾਇਰ ਨੇ ਮਾਨਯੋਗ ਰਕੇਸ਼ ਰਾਹੀ ਜੀ ਮਾਨਯੋਗ ਪਵਨ ਧਰਾਵੜ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਵਾਲਮੀਕੀ ਸਮਾਜ ਦੀ ਬਹੁਤ ਮਹਾਨ ਸਖਸ਼ੀਤ ਮਾਨਯੋਗ ओमप्रकाश ਨਾਰੀਆ ਜੀ ਰਿੰਕੂ ਜੀ ਐਮ ਸਾਹਿਬ ਸ਼ਸ਼ੀ ਸ਼ਕਤੀ ਧਰਾਵੜ ਜੀ ਸ਼ਕਤੀ ਕਲਿਆਨ ਜੀ ਕਲਿਆਨ ਜੀ ਸ਼ਬੀਰ ਧਰਾਵੜ ਜੀ ਔਰ ਸਾਡੇ ਸਣੀ ਦਾਨਵ ਸਾਹਿਬ ਇਹ ਸਾਰੇ ਜਿੰਨੇ ਵੀ ਆ ਬਹੁਤ ਸਾਰੇ ਸੰਗਠਨ ਵਾਲੇ ਆਪਣਾ ਯੋਗਦਾਨ ਦੇਣ ਵਾਸਤੇ ਆ ਔਰ ਉਸ ਯੋਗਦਾਨ ਦੇ ਵਿੱਚ ਜਿੰਨਾ ਵੀ ਤੁਸੀਂ ਪਾਓਗੇ satsang ਦੇ ਵਿੱਚ ਪਾਓ ਜਾ ਲੱਗਰ ਦੇ ਵਿੱਚ ਪਾਓ ਸਾਰਿਆਂ ਦੇ ਦੁਆਲਾ ਲਾ ਲਿਆ ਵਾ ਉਹਦੇ ਵਿੱਚ ਬੜੇ ਪਿਆਰ ਦੇ ਨਾਲ ਆਪਾਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿਉਂਕਿ ਨਮਰਤਾ ਸਾਹਿਬ ਜਿਹੜੀ ਆਪਾਂ ਕਰਨੀ ਹੈ ਉਹ ਬੇਨਤੀ ਉਹ ਸਾਰੇ ਕਬੂਲ ਕਰਦੇ ਨੇ ਉਹ ਪ੍ਰਮਾਤਮਾ ਵੀ ਕਬੂਲ ਕਰੂਗਾ ਅਸੀਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ 25 ਤਰੀਕ ਨੂੰ ਸਵੇਰ ਸ਼ਾਮ ਨੂੰ 7 ਤੋਂ 8 ਵਜੇ ਜਿਹੜਾ Satsang ਹੋਏਗਾ ਉਹਦੇ ਵਿੱਚ ਪਹੁੰਚ ਦੀ ਕਿਰਪਾ ਕਰੋ ਬਹੁਤ ਬਹੁਤ ਧੰਨਵਾਦ ਜਿਆਵਲਮਿਤੀ ਜਿਆਬੀਮ ਜਿਆਬਾਰ ਸਾਥਿਓ ਅੱਜ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਮਾਨਯੋਗ ਅੰਪੰਮ ਸ਼ਾਇਰ ਕੀ ਇਸ਼ਰਾਹੀ ਜੀ ਪਵਨ ਗਰਾਵੜ ਜੀ ਅੰਪੰਮ ਸ਼ਾਇਰ ਦਰਮਦੀਆ ਹੈਪੀ ਪੀਲ ਜੀ ਔਰ ਕੌਮ ਦੀ ਬਰੰਦਬਾਜ ਪੂਰ ਪ੍ਰਕਾਸ਼ ਨਾਰੀ ਜੀ ਨੂੰ ਸਾਰੇ ਸੰਗਠਨਾਂ ਨੂੰ ਖੁੱਲਾ ਸੱਦਾ ਦੇ ਕੇ ਭਗਵਾਨ ਵਾਲਮੀਕੀ ਮੂਰਤੀ ਕੋ ਅੱਜ ਮਿੱਟੀ ਕੀਤੀ ਗਈ ਆ ਕਿ ਜਿਹੜਾ ਆਂਦਾ ਸਮਾਂ ਆ ਪ੍ਰਗਟ ਦੋਸਤਾਂ ਉਹ ਨੂੰ ਕਿਸ ਤਰ੍ਹਾਂ ਆਪਾ ਮਨਾਉਣਾ ਆ ਔਰ ਭਗਵਾਨ ਵਾਲਮੀਕੀ ਮਹਾਰਾਜ ਉਹ ਅੱਜ ਪੂਰਾ ਵਿਸ਼ਪ ਜਿਹੜਾ ਆ ਉਹ ਮੰਨਦਾ ਪਿਆ ਆ ਔਰ ਲੋਕਾਂ ਨੂੰ ਇਹ ਗਿਆਨ ਦੀ ਪ੍ਰਾਪਤੀ ਜਿਹੜੇ ਲੋਕਾਂ ਨਹੀਂ ਇਹ ਵੀ ਹੋਈ ਜਿਹੜਾ ਭਵੇ ਮੰਦਰ ਅਯੁੱਧਿਆ ਚ ਬਣਾਇਆ ਭਗਵਾਨ ਵਾਲਮੀਕੀ ਮਹਾਰਾਜੀ ਸਾਰੀ ਦੇਨ ਹੈ ਉਹਨਾਂ ਦੇ ਨਾਮ 에ਰਪੋਰਟ ਵੀ ਪੜਿਆ ਔਰ ਉਹਨਾਂ ਦਾ ਪ੍ਰਗਟ ਦਸ ਬਣਾ ਲਈ ਰਾਹੀ ਸਾਹਿਬ ਵੱਲੋਂ ਇੱਕ ਬਹੁਤ ਵਧੀਆ ਸੁਝਾਅ ਵਜ ਸੰਗਤਾਂ ਕੇ ਰੱਖਿਆ ਗਿਆ ਕਿ ਲਗਾਤਾਰ 7 ਹਫਤੇ ਜਿਹੜਾ ਆ ਓਪਨ satsang ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਇਹਦੇ ਵਿੱਚ ਅਪੀਲ ਕੀਤੀ ਗਈ ਹੈ ਸੰਤਾ ਵੱਲੋਂ ਧਰਮਘਿਆਪੀ ਪੀਲਜੀ ਤੋਂ ਵੱਲੋਂ ਕਿ ਬਾਤ ਚੜ ਕੇ ਸੰਤਾ ਆਪਣੇ ਪਰਿਵਾਰ ਸਮੇਸ਼ ਮੁਗਿਤ ਕਰਨ ਔਰ ਭਗਵਾਨ ਵਾਲਮੀ ਕੀ ਮਾਰਤੋ ਆਸ਼ੀਰਵਾਦ ਪ੍ਰਾਪਤ ਕਰਨ ਜੈ ਵਾਲਮੀ ਕੀ ਜੈ ਭੀਮ ਜੈ ਭਾ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ ਹਾਂਜੀ ਜੈ ਵਾਲਮੀ ਕੀ ਜੈ ਗੁਰੂ ਗਿਆਨਾ ਜੀ ਅੱਜ ਪਾਵਨ ਸਰੂਪ ਭਗਵਾਨ ਵਾਲਮੀ ਮਹਾਰਾਜ ਜੀ ਦੇ ਜਿਹੜੇ ਸਰੂਪ ਦੇ ਉੱਤੇ ਕਿਉਂਕਿ ਆਉਣ ਵਾਲੇ ਪ੍ਰਗਟ ਦਿਵਸ ਜਿਹੜਾ ਆ ਉਹ ਬਹੁਤ ਜਲਦੀ ਆ ਰਿਹਾ ਹੈ ਇਸ ਕਰਕੇ ਜਿਹੜਾ ਆ ਸਤ ਐਤਵਾਰ ਦਾ ਜਿਹੜਾ ਸਤ ਸੰਗ ਹੈ ਉਹ ਪਾਵਨ ਮੂਰਤੀ ਦੇ ਉੱਤੇ ਕੀਤਾ ਜਾਏਗਾ ਇਸ ਦਾ ਸਮਾਜ ਜਿਹੜਾ ਆ ਉਹ ਸ਼ਾਮ 6 ਵਜੇ ਤੋਂ 8 ਵਜੇ ਤੱਕ ਰਹੇਗਾ ਮੈਂ ਸਮੁੱਚੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਭਗਵਾਨ ਵਾਲਮੀਕੀ ਨਾਮ ਲੈਵਾ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਤੁਸੀਂ ਇਸ satsang ਦਾ ਹਿੱਸਾ ਬਣਨਾ ਆਪਣੇ ਬੱਚਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਚਰਨਾਂ ਨਾਲ ਜੋੜਨਾ ਇਸ ਕਰਕੇ ਆਪ ਸਾਰਿਆਂ ਨੇ ਹਰ ਐਤਵਾਰ ਦੇ ਐਤਵਾਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 8 ਵਜੇ ਤੱਕ 2 ਘੰਟਿਆਂ ਦਾ satsang ਹੈ ਆ ਕੇ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਸੋ ਇਹੀ ਅਪੀਲ ਹੈ ਸਿਟੀ ਅੰਮ੍ਰਿਤਸਰ ਦੇ ਵਿੱਚ ਨਿਵਾਸੀਆਂ ਨੂੰ ਜੈ ਵਾਲਮੀਕੀ ਜੈ ਗੁਰੂ ਜੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਅੱਜ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਖਵਾਲ ਮੰਡੀ ਵਿਖੇ ਜਿਹੜੀ ਸ ਨੂੰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਜਿਹੜਾ ਨਿਰਣਾ ਲੈ ਗਿਆ ਇਹ ਪਰੰਪਰਾ ਪਰਮਾਤਮਾ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਕਾਸ਼ ਉਸ ਦਿਹਾੜਾ ਆ ਰਿਹਾ ਵਾ ਉਹਨੂੰ ਸਮਰਪਿਤ ਜਿਹੜੇ ਪਰਮਾਤਮਾ ਵਾਲਮੀਕ ਮਹਾਰਾਜ ਦੀ ਮੂਰਤੀ ਦੇ ਜਿਹੜੇ ਹਰ ਐਤਵਾਰ ਜਿਹੜਾ 사ਸੰਗ ਦੀ ਲੜੀ ਸ਼ੁਰੂ ਹੋਣੀ ਆ ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਔਰ ਪੂਰੇ ਵਾਲਮੀਕ ਸਮਾਜ ਨੂੰ ਜਿਹੜੇ ਅੰਮ੍ਰਿਤਸਰ ਦੇ ਵਿੱਚ ਵਸਦੇ ਆ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਅੱਗੇ ਅਸੀਂ ਅਪੀਲ ਕਰਦੇ ਆ ਕਿ ਆਪਣੇ ਆਪਸੀ ਮਤਭੇਦ ਛੱਡ ਕੇ ਪਰੰਪਰਾ ਪਰਮਾਤਮਾ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜੀਏ ਔਰ ਜਿਹੜੇ ਇੱਥੇ 사ਸੰਗ ਹੋਣੇ ਆ ਉਹਨਾਂ ਵਿੱਚ ਜ਼ਰੂਰ ਹਾਜ਼ਰੀਆਂ ਭਰੀਏ ਪ੍ਰਵਾਣ ਵਾਸਤੇ ਮੈਂ ਇਹਨੇ ਸ਼ਬਦਾਂ ਨਾਲ ਜੈ ਵਾਲਮੀਕੀ ਹਰ ਹਰ ਵਾਲੋ ਕੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਜੋ ਕਿ ਅੱਜ ਭਗਵਾਨ ਵਾਲਮੀਕੀ ਦੇ ਚਰਨਾਂ ਵਿੱਚ ਨਿਰਨੇ ਲਿਆ ਗਿਆ ਹੈ ਕਿ ਜੋ ਸਤ ਐਤਵਾਰ ਇੱਥੇ ਲੜੀਵਾਰ 사ਸੰਗ ਹੋਏਗਾ ਜੀ ਇਸ ਤਰ੍ਹਾਂ ਕਿ ਅਸੀਂ ਐਤਵਾਰ ਦੇ ਐਤਵਾਰ ਜੋ 11 ਤੋਂ ਲੈ ਕੇ 2 ਵਜੇ ਤੱਕ ਪਿੰਡ ਨ ਸ਼ਹਿਰੇ ਵਿੱਚ ਵੀ ਅਸੀਂ ਲੜੀਵਾਰ ਐਤਵਾਰ ਦੇ ਐਤਵਾਰ satsang ਕਰਦੇ ਆ ਤੇ ਕਰਦੇ ਰਾਂਗੇ ਕਿਉਂਕਿ ਹੋਰ ਅੱਜ ਜੋ ਇੱਥੇ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਨਿਨੇ ਲਿਆ ਗਿਆ ਜੋ ਪ੍ਰਗਟ ਦਿਵਸ ਦੇ ਨਾਲ ਜੋ ਹਰ ਐਤਵਾਰ ਦੇ satsang ਹੋਊਗਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਧੰਨਵਾਦ ਜੀ ਇਹੋ ਭਾਈ ਕਿਰਪਾ ਜੀ ਕਿਰਪਾ ਜੀ